ਸਵਾਗਤ ਆ ਕਿਸਾਨ ਵੀਰੋ ਤੁਹਾਡਾ PB12 dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਆ ਖੰਨੇ ਮੰਡੀ। ਜੇ ਆਪਣੇ ਕਿਸੇ ਵੀ ਕਿਸਾਨ ਵੀਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਕੰਟੈਕਟ ਨੰਬਰ ਹੈਗਾ 9592349772। ਸਵੇਰ ਸਵੇਰ ਦਾ ਟਾਈਮ ਆ ਜੀ, ਮਾਲ ਲੱਗ ਗਿਆ ਉਤਰਨ। ਇੱਧਰ ਦੇਖੋ, ਗੱਡੀਆਂ 'ਚ ਮਾਲ ਆ ਰਿਹਾ। ਹੁਣ ਦਿਖਾਉਂਦੇ ਬਾਈ ਤੁਹਾਨੂੰ ਗਾਇਆਂ ਵਾਲੇ ਪਾਸੇ ਕਿਆ ਰੇਟ ਰੂਟ ਚੱਲਦਾ। ਬਾਈ ਥੋੜੀ ਕੁ ਦੇਰ ਬਾਅਦ ਦੇਖੋ ਮੰਡੀ ਗਈ ਭਰ। ਇੱਧਰ ਬਾਈਆਂ ਨੇ ਬਾਈ ਤਿਆਰ ਤਿਊਰ ਕਰਕੇ ਆਪਣੀਆਂ ਖੜਾਤੀਆਂ। ਇੱਧਰ ਦੇਖੋ ਫਲੂਣ ਵੱਛੀ ਸੂਈ ਵੀ। ਬਾਈ ਅੱਜ ਦੀ ਨਾ ਖੰਨਾ ਮੰਡੀ 'ਤੇ ਜਿਹੜੀ ਕੱਟੀਆਂ ਸਭ ਤੋਂ ਵੱਧ ਵਿਕੀਆਂ ਕਾਟੂ ਮਾਲ 'ਚ। ਸਾਰੇ ਦੇਖ ਲਓ ਬਿਨਾਂ ਦੁੱਧ ਤੇ ਵਿਕ ਰਹੀਆਂ। ਈਦ ਕਰਕੇ ਬਾਈ ਸਭ ਤੋਂ ਜ਼ਿਆਦਾ ਕੱਟੀਆਂ ਵਿਕੀਆਂ। ਇੰਨਾ ਰਸ਼ ਕਦੇ ਨਹੀਂ ਦੇਖਿਆ ਖੰਨੇ ਮੰਡੀ ਦੇ ਕਾਟੂ ਮਾਲ ਵਾਲੇ ਪਾਸੇ। ਆ ਤੁਸੀਂ ਦੇਖ ਸਕਦੇ ਕਿੰਨਾ ਰਸ਼ ਆ ਬਾਈ। ਟੌਪ ਟੌਪ ਦੇ ਕੱਟੇ, ਟੌਪ ਟੌਪ ਦੀ ਕੱਟੀਆਂ ਵਿਕੀਆਂ। ਜਾਂ ਦੇਖੋ, ਆਹ ਕੱਟੀ, ਉਹ ਕੱਟੀ, ਜਮਾਂ ਹੀ ਦੋਨੇ ਸਿਰੇ ਦੀਆਂ। ਇੱਧਰ ਨੀਲੀ ਰਾਵੀ ਦਾ ਕੱਟਾ ਦੇਖ ਲਓ। ਮਾੜੀ ਕਿਸਮਤ ਨੂੰ ਖੜ ਗਈਆਂ ਬਾਈ ਆ ਕੇ ਕਾਟੂ ਮਾਲ 'ਚ। ਬਾਈ ਹੁਣ ਦਿਖਾਉਂਦੇ ਤੁਹਾਨੂੰ ਗਾਂ ਤੋਰ ਕੇ। ਸਭ ਤੇ ਬਾਈ ਮਤਲਬ ਨਿੱਗਰ ਰਾਜੀ ਵਹਿੜੀ ਆ ਫੁੱਲ। ਹਜੇ ਸੂਣ ਚ ਬਾਈ ਕਹਿੰਦੇ 10-12 ਦਿਨ ਬਾਕੀ ਆ। ਬਾਕੀ ਦੀ ਜਿਹੜੀ ਡਿਟੇਲ ਆ ਬਾਈ ਆਪਾਂ ਲੈਂਦੇ ਬਾਈ ਤੋਂ। ਹਵਾਨਾ ਹਵੂਨਾ ਦੇਖਿਓ ਬਾਈ, ਰਾਜੀ ਰੂਜੀ ਫੁੱਲ ਆ ਵਹਿੜੀ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਕਿੰਨੇ ਪੈਸੇ ਮੰਗਦੇ ਜੀ?
ਇਹਦਾ 2.5 ਲੱਖ ਰੁਪਏ ਮੰਗਦੇ।
ਕਿੱਥੋਂ ਆਏ ਵੇ ਜੀ?
ਲੁਧਿਆਣੇ ਤੋਂ, ਕੁਹਾੜਾ, ਉਹ ਤੋਂ ਭਾਗਪੁਰਾ ਪਿੰਡ ਆ।
ਦਊਂਗੇ ਕਿੰਨੇ ਦੀ ਜੀ?
ਦੇ ਦਾਂਗੇ ਜੀ 2.30 ਦੀ।
ਆਪਣਾ ਮੋਬਾਈਲ ਨੰਬਰ ਦੱਸਿਓ ਜੀ।
62835।
ਹਾਂਜੀ।
5349।
ਇੱਕ ਵਾਰ ਦੁਬਾਰਾ ਬੋਲਿਓ ਜੀ।
62835 5349।
ਠੀਕ ਹੈ ਜੀ। ਆ ਦੂਜੀ ਵਹਿੜੀ ਦੀ ਕਿਆ ਡਿਟੇਲ ਹੈ ਜੀ?
ਇਹਦੇ 1.40 ਕਰਦੇ ਆ ਜੀ।
ਸੂਈ ਵੀ ਹੈ ਜੀ?
ਇਹ ਸੂਣ ਵਾਲੀ ਹੈ।
ਸੂਣੇ ਵਾਲੀ ਹੈ ਜੀ। ਕਿੰਨਾ ਦੁੱਧ ਪਾ ਦੂੰਗੀ ਜਿਹੜੀ ਕਾਲੀ ਵਹਿੜੀ ਹੈ ਜੀ?
ਕਾਲੀ 55 ਕਿਲੋ ਨੂੰ ਚੱਲੀ ਹੈ ਜੀ ਪਲੂਣ।
ਠੀਕ ਹੈ ਜੀ। ਇਹਨੂੰ ਤੋਰਿਓ ਡੱਬੀ ਵਹਿੜੀ ਨੂੰ। ਤੋਰਿਓ ਜੀ। ਬਾਈ ਹੁਣ ਦਿਖਾਉਂਦੇ ਤੁਹਾਨੂੰ ਡੱਬੀ ਗਾਂ ਤੋਰ ਕੇ। ਬਾਈ ਦੀ ਦੋਨੇ ਗਾਵਾਂ ਚੰਗੀਆਂ ਲੈ ਕੇ ਆਏ ਵੇ ਖੰਨੇ ਮੰਡੀ ਦੇ।
ਬਾਈ ਗਾਂ ਆ ਵੀ ਚੰਗੀ ਆ, ਪਰ ਕਾਲੀ ਵੈੜੀ ਦਾ ਨਜਾਇਜ਼ ਜ਼ਿਆਦਾ ਹੀ ਚੰਗੀ ਆ। ਕਾਲੀ ਦੀ ਹਾਈਟ ਲੈਂਥ ਦੇਖੋ ਬਾਈ ਕਿੰਨੀ ਆ। ਥਣ ਥੁਣ ਹਵਾਨਾ ਬਾਈ ਵੈੜੀ ਦਾ ਸਿਰੇ ਦਾ ਇਹ।